ਹਰ ਕੋਈ ਪੈਸਾ ਕਮਾਉਣਾ ਚਾਹੁੰਦਾ ਹੈ ਤੇ ਪੈਸੇ ਦੇ ਨਾਲ ਧਨਵਾਨ ਬਣਨਾ ਚਾਹੁੰਦਾ ਹੈ, ਲੇਕਿਨ ਤੁਹਾਨੂੰ ਅੱਜ ਅਜਿਹਾ ਵਾਸਤੂ ਸ਼ਾਸਤਰ ਮੁਤਾਬਕ ਟਿਪਸ ਦੱਸਾਂਗੇ ਜਿਸ ਨਾਲ ਤੁਸੀਂ ਘਰ ਦੇ ਵਿੱਚ ਜਿਹੜਾ ਹੈਗਾ ਆ ਉਹ ਕੋਈ ਵੀ ਰੁਕਾਵਟ ਹੋਵੇ ਧਨ ਦੀ, ਉਹ ਦੂਰ ਹੋ ਜਾਵੇਗੀ ਤੇ ਧਨ ਘਰ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ। ਜੀ ਹਾਂ, ਇਸ ਦਿਸ਼ਾ ਦੇ ਵਿੱਚ ਤੁਸੀਂ ਲਗਾ ਸਕਦੇ ਹੋ ‘ਮਨੀ ਪਲਾਂਟ’, ਘਰ ਦੇ ਵਿੱਚ ਧਨ ਦਾ ਹੋਵੇਗਾ ਵਾਧਾ। ਜੀ ਹਾਂ, ਅੱਜ ਦੇ ਸਮੇਂ ਦੇ ਵਿੱਚ ‘ਮਨੀ ਪਲਾਂਟ’ ਤਾਂ ਹਰ ਘਰ ਵਿੱਚ ਲੱਗਾ ਹੁੰਦਾ ਆ। ਤੁਸੀਂ ਅਕਸਰ ਦੇਖਦੇ ਹੀ ਹੋਵੋਗੇ, ਲੋਕ ਇਸ ਨੂੰ ਬੜੇ ਧਿਆਨ ਨਾਲ ਲਗਾਉਂਦੇ ਹਨ ਅਤੇ ਇਸ ਦੀ ਦੇਖਭਾਲ ਕਰਦੇ ਹਨ। ‘ਮਨੀ ਪਲਾਂਟ’ ਪੁਰਾਣੇ ਸਮੇਂ ਤੋਂ ਹੀ ਚੱਲਦਾ ਆ ਰਿਹਾ ਹੈਗਾ, ਘਰ ਵਿੱਚ ਸੁੱਖ ਸ਼ਾਂਤੀ ਨਾਲ ਨਾਲ ਧਨ ਨੂੰ ਵੀ ਵਧਾਉਂਦਾ ਹੈਗਾ। ਇਸੇ ਵਜ੍ਹਾ ਕਰਕੇ ਲੋਕ ਇਸ ਨੂੰ ਘਰ ਵਿੱਚ ਰੱਖਦੇ ਹਨ। ਅੱਜ ਤੁਹਾਨੂੰ ਦੱਸਾਂਗੇ ਕਿ ਵਾਸਤੂ ਸ਼ਾਸਤਰ ਅਨੁਸਾਰ ‘ਮਨੀ ਪਲਾਂਟ’ ਨੂੰ ਠੀਕ ਦਿਸ਼ਾ ਵਿੱਚ ਲਗਾਇਆ ਜਾਵੇ ਤਾਂ ਵਧੀਆ, ਨਹੀਂ ਤੇ ਜੇ ਨਾ ਲਗਾਇਆ ਜਾਵੇ ਤਾਂ ਫਿਰ ਨੁਕਸਾਨ ਵੀ ਹੋ ਜਾਂਦਾ ਹੈਗਾ ਆ। ‘ਮਨੀ ਪਲਾਂਟ’ ਲਗਾਉਣ ਲਈ ਦਰਖਤ ਦੱਖਣ ਪੂਰਬ ਦਿਸ਼ਾ ਸਭ ਤੋਂ ਵਧੀਆ ਮੰਨੀ ਜਾਂਦੀ ਕਿ ਤੁਹਾਨੂੰ ਫਿਰ ਤੋਂ ਦੱਸ ਦਿੰਦੇ ਹਾਂ, ‘ਮਨੀ ਪਲਾਂਟ’ ਲਗਾਉਣ ਲਈ ਦੱਖਣ ਪੂਰਬ ਦਿਸ਼ਾ ਸਭ ਤੋਂ ਵਧੀਆ ਮੰਨੀ ਜਾਂਦੀ ਹੈਗੀ ਹੈ। ਵਾਸਤੂ ਸ਼ਾਸਤਰ ਅਨੁਸਾਰ ‘ਮਨੀ ਪਲਾਂਟ’ ਨੂੰ ਲਗਾਉਣ ਲਈ ਦੱਖਣ ਪੂਰਬ ਦਿਸ਼ਾ ਵੱਲ ਸਭ ਤੋਂ ਵਧੀਆ ਮੰਨੀ ਜਾਂਦੀ ਹੈਗੀ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਤੇ ਦੱਖਣ ਪੂਰਬ ਕੋਣ 'ਚ ਲਗਾਉਣ ਦਾ ਇੱਕ ਹੋਰ ਕਾਰਨ ਇਹ ਵੀ ਹੁੰਦਾ ਹੈ ਕਿ ਇਸੇ ਦਿਸ਼ਾ 'ਚ ਭਗਵਾਨ ਗਣੇਸ਼ ਜੀ ਦਾ ਵੀ ਨਿਵਾਸ ਹੈਗਾ ਆ। ਘਰ ਦੇ ਅੰਦਰ ‘ਮਨੀ ਪਲਾਂਟ’ ਲਗਾਓ, ਬਾਹਰ ਨਹੀਂ। ‘ਮਨੀ ਪਲਾਂਟ’ ਨੂੰ ਈਸ਼ਾਨ ਯਾਨੀ ਉੱਤਰ ਪੂਰਬ ਦਿਸ਼ਾ 'ਚ ਨਹੀਂ ਲਗਾਉਣਾ ਚਾਹੀਦਾ। ਇਸ ਘਰ ਦੇ ਬਾਹਰ ‘ਮਨੀ ਪਲਾਂਟ’ ਦਾ ਪੌਦਾ ਨਹੀਂ ਲਗਾਉਣਾ ਚਾਹੀਦਾ। ਇਸ ਨੂੰ ਘਰ ਦੇ ਅੰਦਰ ਲਗਾਉਣਾ ਚਾਹੀਦਾ ਗਾ, ਜੋ ਕਿ ਵਧੀਆ ਹੁੰਦਾ ਆ। ‘ਮਨੀ ਪਲਾਂਟ’ ਨੂੰ ਰੋਜ਼ਾਨਾ ਦੇਵੋ ਪਾਣੀ। ਜੇਕਰ ‘ਮਨੀ ਪਲਾਂਟ’ ਦੇ ਪੱਤੇ ਮੁਰਝਾਏ ਤਾਂ ਸਫੇਦ ਹੋ ਜਾਣ ਤਾਂ ਇਹ ਅਸ਼ੁਭ ਮੰਨੇ ਜਾਂਦੇ ਹਨ। ਇਸ ਲਈ ਰੋਜ਼ਾਨਾ ‘ਮਨੀ ਪਲਾਂਟ’ ਦੇ ਪੌਦੇ ਨੂੰ ਪਾਣੀ ਦੇਣਾ ਚਾਹੀਦਾ ਗਾ। ਮੁਰਝਾਈ ਅਤੇ ਸਫੇਦ ਪੱਤੀਆਂ ਨੂੰ ਕੱਟ ਦੇਣਾ ਚਾਹੀਦਾ ਗਾ। ‘ਮਨੀ ਪਲਾਂਟ’ ਲਗਾਉਣ ਨਾਲ ਧਨ ਦਾ 'ਚ ਵਾਧਾ ਤਾਂ ਹੁੰਦਾ ਹੀ ਹੈ, ਘਰ ਵਿੱਚ ‘ਮਨੀ ਪਲਾਂਟ’ ਲਗਾਉਣ ਨਾਲ ਧਨ 'ਚ ਵਾਧਾ ਹੁੰਦਾ ਹੀ ਹੈ, ਲੇਕਿਨ ਰਿਸ਼ਤੇ ਵੀ ਠੀਕ ਠਾਕ ਹੋਣੇ ਸ਼ੁਰੂ ਹੋ ਜਾਂਦੇ ਹਨ। ਪਰ ਇਸ ਨੂੰ ਪੂਰਬ ਪੱਛਮ 'ਚ ਲਗਾਉਣ ਨਾਲ ਵਿਆਹੁਤਾ ਜ਼ਿੰਦਗੀ ਵਿੱਚ ਤਣਾਅ ਪੈਦਾ ਹੋ ਜਾਂਦਾ, ਇਸ ਕਰਕੇ ਖਿਆਲ।